Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਪਹੁੰਚੇ ਹਾਂ, ਇਸ ਵੀਡੀਓ 'ਚ ਗੱਲ ਕਰਾਂਗੇ ਕਿ ਦੁਸ਼ਮਣਾਂ ਦਾ ਨਾਸ਼ ਕਿੱਦਾਂ ਕੀਤਾ ਜਾਂਦਾ, ਦੁਸ਼ਮਣਾਂ ਤੋਂ ਛੁਟਕਾਰਾ ਕਿਵੇਂ ਪਾਇਆ ਜਾ ਸਕਦਾ। ਤਾਂ ਦੋਸਤੋ, ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖ ਲੈਣਾ ਤੇ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਗੁਜ਼ਾਰਿਸ਼ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣ ਅਤੇ ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਣ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਸੋ ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਦੁਸ਼ਮਣਾਂ ਦਾ ਕਿਸੇ ਤਰ੍ਹਾਂ ਸਫਾਇਆ ਕਰਨਾ, ਤੇ ਦੁਸ਼ਮਣਾਂ ਦਾ ਸਫਾਇਆ ਕਰਨ ਵਾਸਤੇ ਜਿਹੜਾ ਅੱਜ ਦਾ ਢਾਲਾ ਤੁਹਾਨੂੰ ਦੇਣ ਜਾ ਰਿਹਾ, ਇਸ ਢਾਲੇ ਦੇ ਨਾਲ ਦੁਸ਼ਮਣ ਕੀ ਤੇ ਦੁਸ਼ਮਣ ਕਦੀ ਜ਼ਿੰਦਗੀ ਦੇ ਵਿੱਚ ਤੁਹਾਨੂੰ ਤੰਗ ਨਹੀਂ ਕਰੇਗਾ। ਔਰ ਦੁਸ਼ਮਣ ਦਾ ਸਫਾਇਆ ਇਸ ਤਰੀਕੇ ਨਾਲ ਹੁੰਦਾ ਹੈ ਕਿ ਦੁਸ਼ਮਣ ਦੁਬਾਰਾ ਪਲਟ ਕੇ ਵਾਰ ਨਹੀਂ ਕਰ ਸਕਦਾ, ਦੁਸ਼ਮਣ ਨੂੰ ਬਿਲਕੁਲ ਨਿਹੱਥਾ ਕਰ ਦਿੰਦੀ ਹੈ। ਤਾਂ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਤੁਹਾਨੂੰ ਸਮਝਾਈ ਜਾਏਗੀ, ਤੁਸੀਂ ਸਮਝ ਲਿਆ ਕਰੋ ਵੀਡੀਓ ਨੂੰ ਚੰਗੀ ਤਰ੍ਹਾਂ ਤੇ ਉਸੇ ਤਰੀਕੇ ਦੇ ਨਾਲ ਕਰ ਲਿਆ ਕਰੋ। ਤੇ ਹੁਣ ਗੱਲ ਕਰਦੇ ਹਾਂ ਦੁਸ਼ਮਣਾਂ ਦੇ ਵਾਰ ਵਾਸਤੇ। ਤਾਂ ਅੱਜ ਦੇ ਟਾਈਮ ਦੇ ਵਿੱਚ ਦੁਸ਼ਮਣਾਂ ਦੀ ਜਿਹੜੀ ਕਹਿ ਲਓ ਕਿ ਜਿਹੜੀ ਗੱਲਬਾਤ ਹੈ, ਬਹੁਤ ਦੁਸ਼ਮਣ ਬਹੁਤ ਜ਼ਿਆਦਾ ਹੋਣੇ ਸ਼ੁਰੂ ਹੋ ਗਏ ਨੇ ਲੋਕਾਂ ਦੇ। ਦੁਸ਼ਮਣ ਬਣਦੇ ਕਿੱਥੋਂ ਆ, ਦੁਸ਼ਮਣੀ ਪੈਦਾ ਕਿੱਥੋਂ ਹੁੰਦੀ ਹੈ? ਦੁਸ਼ਮਣੀ ਪੈਦਾ ਕੋਈ ਤੁਸੀਂ ਆਪਣੀ ਤਰੱਕੀ ਕਰ ਰਹੇ ਹੋ ਤਾਂ ਦੁਸ਼ਮਣ ਪੈਦਾ ਹੋ ਜਾਂਦੇ ਆ, ਜਾਂ ਫਿਰ ਕੋਈ ਤੁਸੀਂ ਕੰਮਕਾਰ ਜਿੱਥੇ ਕਰਦੇ ਹੋ ਤੁਹਾਡਾ ਉੱਥੇ ਦੁਸ਼ਮਣ ਹੁੰਦਾ, ਜਾਂ ਫਿਰ ਕੋਈ ਘਰ ਦਾ ਘਰ ਦੇ ਵਿੱਚੋਂ ਕੋਈ ਪਰਿਵਾਰਕ ਮੈਂਬਰ ਜਿਹੜਾ ਤੁਹਾਡੀ ਤਰੱਕੀ ਤੋਂ ਸੜਦਾ ਹੋਵੇ। ਬਾਹਰ ਅੰਦਰ ਸਾਰੇ ਪਾਸੇ ਅੱਜ ਕੱਲ੍ਹ ਦਾ ਟਾਈਮ ਪਤਾ ਨਹੀਂ ਹੁੰਦਾ ਕਿਹੜਾ ਦੁਸ਼ਮਣ ਕਦੋਂ ਪੈਦਾ ਹੋ ਜਾਣਾ। ਤੋਂ ਆਪਾਂ ਕੀ ਕਰਨਾ, ਇਸ ਦੁਸ਼ਮਣਾਂ ਦੇ ਨਾਸ਼ ਵਾਸਤੇ ਹੀ ਇਹ ਜਿਹੜਾ ਪ੍ਰਯੋਗ ਤੁਹਾਨੂੰ ਦੱਸਣ ਜਾ ਰਹੇ ਹਾਂ। ਪਰ ਇਸ ਢਾਲੇ ਦੇ ਨਾਲ ਤੁਸੀਂ ਦੁਸ਼ਮਣ ਖਤਮ ਤਾਂ ਕਰ ਸਕਦੇ ਹੋ ਔਰ ਦੁਸ਼ਮਣ ਦੁਬਾਰਾ ਤੁਹਾਡੇ 'ਤੇ ਕੋਈ ਵਾਰ ਵੀ ਨਹੀਂ ਕਰੇਗਾ, ਤੁਹਾਨੂੰ ਇੰਨੀ ਪ੍ਰੋਟੈਕਸ਼ਨ ਦੇ ਕੇ ਜਾਊਗਾ ਇਹ ਢਾਲਾ। ਤਾਂ ਦੋਸਤੋ, ਇਸ ਢਾਲੇ ਨੂੰ ਜਿਹੜਾ ਜਿਹਨੇ ਵੀ ਕੀਤਾ ਹੈ ਉਹਦਾ ਲਾਭ ਹੋਇਆ ਔਰ ਇਹਦਾ ਰਿਜ਼ਲਟ ਜਿੰਨਾ ਕੁ ਤੇਜ਼ ਮਿਲਦਾ ਆ ਤੁਸੀਂ ਆਪਣੇ ਆਪ ਬਿਆਨ ਕਰ ਲਓਗੇ, ਕਿਉਂ ਕਰਕੇ ਅਸੀਂ ਇਹ ਜਿਹੜਾ ਢਾਲਾ ਆ ਇਹ ਥੋੜ੍ਹੇ ਸਮੇਂ ਪਹਿਲਾਂ, ਅੱਜ ਤੋਂ ਸਾਲ ਪਹਿਲਾਂ, ਸਾਲ ਕੁ ਪਿੱਛੇ ਚੱਲ ਚਲੇ ਜਾਈਏ ਤੇ ਕਿਸੇ ਨੂੰ ਦਿੱਤਾ ਸੀਗਾ ਅਤੇ ਉਹਦਾ ਰਿਜ਼ਲਟ ਜਿਹੜਾ ਬਹੁਤ ਛੇਤੀ ਉਹਨੂੰ ਮਿਲ ਗਿਆ ਸੀ। ਸੋ ਮਹਾਂਕਾਲੀ ਦੇ ਜਿਹੜੇ ਢਾਲੇ ਜਿੰਨੇ ਵੀ ਹੈ ਉਹਨਾਂ ਦੇ ਰਿਜ਼ਲਟ ਤੇਜ਼ ਤਰਾੜ ਹੀ ਹੁੰਦੇ ਆ। ਤਾਂ ਆਪਾਂ ਇਸ ਤੋਂ ਪਹਿਲਾਂ ਕਿ ਕੋਈ ਆਪਣਾ ਨੁਕਸਾਨ ਕਰੇ, ਅਸੀਂ ਇਸ ਢਾਲੇ ਨੂੰ ਪਹਿਲਾਂ ਹੀ ਕਰ ਲਈਏ। ਤਾਂ ਦੋਸਤੋ, ਇਹਦੇ ਵਿੱਚ ਬਚਾਅ ਵੀ ਹੈ ਅਤੇ ਦੁਸ਼ਮਣ ਦਾ ਖਾਤਮਾ ਵੀ ਹੈ, ਦੋਨੋਂ ਚੀਜ਼ਾਂ ਤੁਹਾਨੂੰ ਦੱਸੂੰਗਾ, ਚੰਗੀ ਤਰ੍ਹਾਂ ਸਮਝ ਲਿਓ। ਹੁਣ ਤੁਸੀਂ ਕਰਨਾ ਕਿੱਦਾਂ ਪਹਿਲਾਂ ਸੁਣ ਲਓ। ਇਹ ਜਿਹੜਾ ਢਾਲਾ ਆ ਤੁਸੀਂ ਇਹ ਸ਼ੁਰੂ ਕਿੱਦਾਂ ਕਰਨਾ, ਜਿਹੜਾ ਇੱਕ ਢਾਲਾ ਤੁਹਾਨੂੰ ਇਹਦੇ 'ਚ ਦੋ ਪ੍ਰਯੋਗ ਦੱਸੇ ਜਾਣਗੇ, ਠੀਕ ਹੈ। ਦੋ ਪ੍ਰਯੋਗ ਦੇ ਵਿੱਚੋਂ ਜਿਹੜਾ ਇੱਕ ਤਾਂ ਤੁਸੀਂ ਕਰ ਲਓਗੇ, ਦੂਜੇ ਵਾਲਾ ਉਹਦੀ ਥੋੜ੍ਹੀ ਵੇਟ ਕਰਨੀ ਪਏਗੀ ਤੁਸੀਂ ਕਿੱਦਾਂ ਕਰਨਾ। ਹੁਣ ਜਿਸ ਤਰ੍ਹਾਂ ਜਿਹੜਾ ਮੱਸਿਆ ਆਉਂਦੀ ਹੈ, ਮੱਸਿਆ ਵਾਲੇ ਦਿਨ ਤੁਸੀਂ ਕੀ ਕਰਨਾ, ਮੱਸਿਆ ਤੋਂ ਇੱਕ ਦਿਨ ਪਹਿਲਾਂ ਕਿਤੇ ਦੇਖ ਲੈਣਾ ਜਿਹੜਾ ਧਤੂਰਾ ਹੁੰਦਾ ਆ, ਧਤੂਰੇ ਦਾ ਪੇੜ ਦੇਖ ਲੈਣਾ, ਠੀਕ ਹੈ। ਉਸ ਦਿਨ ਨਹੀਂ, ਮੱਸਿਆ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ, ਮੱਸਿਆ ਵਾਲੇ ਦਿਨ ਸਵੇਰੇ ਤੁਸੀਂ ਜਾ ਕੇ ਕੀ ਕਰਨਾ, ਉਸ ਧਤੂਰੇ ਦੇ ਪੇੜ ਤੋਂ ਜਿੱਦਾਂ ਧਤੂਰਾ ਲੱਗਾ ਹੁੰਦਾ, ਧਤੂਰੇ ਦਾ ਫਲ ਲੱਗਾ ਹੁੰਦਾ, ਠੀਕ ਹੈ, ਧਤੂਰੇ ਦਾ ਤੁਸੀਂ ਫਲ ਤੋੜ ਲੈਣਾ। ਇੱਕ ਫਲ ਜਿਹੜਾ ਹੈ ਉਹਦਾ ਤੋੜ ਲੈਣਾ, ਇੱਕ ਤੋੜ ਲਓ, ਦੋ ਤੋੜ ਲਓ, ਠੀਕ ਹੈ। ਜਿਹੜਾ ਉਹ ਫਲ ਆ ਉਹਨੂੰ ਤੁਸੀਂ ਹਰਾ ਹੋਣਾ, ਉਹ ਉਹਨੂੰ ਤੁਸੀਂ ਸੁਕਾ ਲੈਣਾ, ਠੀਕ ਹੈ। ਇਹ ਮੱਸਿਆ ਵਾਲੇ ਦਿਨ ਤੋੜਨਾ ਹੈ ਅਤੇ ਮੱਸਿਆ ਵਾਲੇ ਦਿਨ ਹੀ ਇਹਨੂੰ ਧੁੱਪੇ ਰੱਖ ਦੇਣਾ ਸੁੱਕਣ ਲਈ। ਜਦੋਂ ਇਹ ਪੂਰੀ ਤਰ੍ਹਾਂ ਸੁੱਕ ਗਿਆ, ਫਿਰ ਤੁਸੀਂ ਅਗਲੇ ਜਿਹੜਾ ਸ਼ਨੀਵਾਰ ਆਉਣਾ, ਸ਼ਨੀਵਾਰ ਨੂੰ ਤੁਸੀਂ ਕੀ ਕਰਨਾ, ਕਿਸੇ ਮੋਚੀ ਤੋਂ ਜਾਣਾ, ਮੋਚੀ ਤੋਂ ਇੱਕ ਕਿੱਲ ਲੈ ਕੇ ਆਉਣੀ ਆ, ਠੀਕ ਹੈ। ਕਿੱਲ ਮੋਚੀ ਤੋਂ ਲੈ ਕੇ ਧਤੂਰਾ ਲੈ ਲੈਣਾ, ਧਤੂਰੇ ਨੂੰ ਚੰਗੀ ਤਰ੍ਹਾਂ ਨਾਲ ਜਿਹੜੇ ਉਹਦੇ ਸਫਾਈ ਕਰ ਲੈਣੀ ਹੈ ਚੰਗੀ ਤਰ੍ਹਾਂ, ਠੀਕ ਹੈ। ਉਹਦੇ ਵਿੱਚ ਤੁਸੀਂ ਕੀ ਕਰਨਾ, ਧਤੂਰੇ ਦੇ ਉੱਤੇ ਜਿਹੜਾ ਆਪਣੇ ਉੱਤੋਂ ਦੀ ਘੁਮਾ ਲੈਣਾ ਪੁੱਠਾ ਸੱਤ ਵਾਰ, ਸੱਤ ਵਾਰ ਘੁਮਾ ਕੇ ਅਤੇ ਜਿਹੜਾ ਦੁਸ਼ਮਣ ਆ ਤੁਹਾਡਾ ਉਹਦਾ ਨਾਂ ਲੈਣਾ। ਜੇ ਨਾਮ ਨਹੀਂ ਪਤਾ ਤਾਂ ਆਪਣੇ ਦੁਸ਼ਮਣਾਂ ਦਾ ਨਾਂ ਲੈ ਲੈਣਾ ਜਾਂ ਸਮਸਤ ਸਾਰੇ ਦੁਸ਼ਮਣ ਕਹਿ ਦੇਣਾ ਅਤੇ ਉਹ ਕਿੱਲ ਲੈਣੀ ਹੈ। ਜੇ ਕੋਈ ਦੁਸ਼ਮਣ ਦਾ ਪਤਾ ਹੈ ਤਾਂ ਉਹਦੀ ਫੋਟੋ ਲੈ ਕੇ ਕਰ ਲੈਣਾ, ਜੇ ਨਹੀਂ ਪਤਾ ਤਾਂ ਉਸੇ ਤਰ੍ਹਾਂ ਹੀ ਦੁਸ਼ਮਣਾਂ ਦਾ ਨਾਂ ਲੈ ਕੇ ਕਰ ਦੇਣਾ, ਠੀਕ ਹੈ। ਅਤੇ ਜਿਹੜੀ ਕਿੱਲ ਹੈ ਉਹ ਧਤੂਰੇ ਦੇ ਵਿੱਚ ਮਾਰ ਕੇ ਗੱਡ ਦੇਣੀ ਆ, ਠੀਕ ਹੈ। ਧਤੂਰੇ ਦੇ ਵਿੱਚ ਮਾਰ ਕੇ ਗੱਡ ਦੇਣੀ ਆ ਦੁਸ਼ਮਣਾਂ ਦਾ ਨਾਮ ਲੈ ਕੇ। ਇਹ ਜਿਹੜਾ ਧਤੂਰਾ ਹੈ ਸਾੜ ਦੇਣਾ ਅਗਨੀ ਦੇ ਵਿੱਚ, ਠੀਕ ਹੈ। ਅੱਗ ਜਲਾ ਲੈਣੀ ਹੈ ਥੋੜ੍ਹੀ ਜਿਹੀ, ਅਗਨੀ 'ਚ ਸਾੜ ਦੇਣਾ। ਦੂਜਾ ਪ੍ਰਯੋਗ ਸੁਣ ਲਓ ਹੁਣ। ਜਿਹੜਾ ਧਤੂਰੇ ਦਾ ਪੇੜ ਆ, ਜਿੱਦਾਂ ਕੋਈ ਇਹ ਸ਼ੁਭ ਦਿਨ ਆਉਂਦੇ ਆ, ਜਿੱਦਾਂ ਰਵੀ ਪੁਸ਼ਪ ਨਛੱਤਰ ਆਉਂਦਾ ਇੱਕ, ਠੀਕ ਹੈ। ਰਵੀ ਪੁਸ਼ਪ ਨਛੱਤਰ ਹੁੰਦਾ ਇੱਕ, ਰਵੀ ਪੁਸ਼ਪ ਨਛੱਤਰ ਹੁੰਦਾ ਇੱਕ, ਗੁਰੂ ਨਛੱਤਰ ਹੁੰਦਾ, ਦੋ ਨਛੱਤਰ ਹੁੰਦੇ ਆ। ਇਹ ਜਿਹੜਾ ਰਵੀ ਨਛੱਤਰ, ਉਹ ਤੋਂ ਪਹਿਲਾਂ ਉਸ ਦਿਨ ਜਾ ਕੇ ਧਤੂਰੇ ਦੀ ਜਿਹੜੀ ਜੜ੍ਹ ਆ ਉਹ ਲੈ ਆਉਣੀ। ਜੜ੍ਹ ਨੂੰ ਚੰਗੀ ਤਰ੍ਹਾਂ ਧੋ ਲੈਣਾ, ਸਾਫ਼ ਕਰ ਲੈਣਾ, ਲਾਲ ਕੱਪੜੇ 'ਚ ਲਪੇਟ ਕੇ ਜਿੱਥੇ ਤੁਸੀਂ ਪੂਜਾ ਕਰਦੇ ਉੱਥੇ ਰੱਖ ਲੈਣੀ ਆ। ਜੜ੍ਹ ਨੂੰ ਤੁਸੀਂ ਸੁਕਾ ਕੇ ਸੁਕਾ ਕੇ ਉਹਨੂੰ ਚੰਗੀ ਤਰ੍ਹਾਂ ਵਿਧੀ ਵਿਧਾਨ ਨਾਲ ਉਹਦੀ ਪੂਜਾ ਕਰਕੇ ਜਿਹੜੀ ਉਹ ਜੜ੍ਹ ਆ ਉਹ ਤੁਸੀਂ ਥੋੜ੍ਹੀ ਜਿਹੀ ਉਹਦੀ ਡੰਡੀ ਲੈ ਕੇ ਕਿਸੇ ਤਵੀਤ 'ਚ ਪਾ ਲੈਣੀ ਆ ਜਾਂ ਕਿਸੇ ਕੱਪੜੇ 'ਚ ਬੰਨ੍ਹ ਕੇ ਆਪਣੇ ਗਲ ਦੇ ਵਿੱਚ ਪਾ ਲਓ ਜਾਂ ਮੋਢਿਆਂ 'ਤੇ ਪਾ ਲਓ। ਦੁਸ਼ਮਣ ਤੁਹਾਡੇ 'ਤੇ ਕੋਈ ਵਾਰ ਨਹੀਂ ਕਰ ਸਕਦਾ। ਇਹਦੇ ਨਾਲ ਦੁਸ਼ਮਣ ਕੱਟਿਆ ਵੀ ਜਾਂਦਾ ਅਤੇ ਦੁਸ਼ਮਣ ਦਾ ਵਾਰ ਤੁਹਾਡੇ 'ਤੇ ਦੁਬਾਰਾ ਨਹੀਂ ਆਊਗਾ। ਤਾਂ ਦੋਸਤੋ, ਇਹ ਢਾਲਾ ਕਰਕੇ ਦੇਖਿਓ, ਬੜਾ ਜ਼ਬਰਦਸਤ ਢਾਲਾ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਇਹਨੂੰ ਲਾਈਕ, comment, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।